ਹਾਂਜੀ, ਕਿਵੇਂ ਹੋ ਸਾਰੇ? ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆ ਅਸੀਲ ਮੁਰਗੀ। ਜਿਸ ਮੁਰਗੀ ਦੀ ਹਮੇਸ਼ਾ ਹਰੇਕ ਵੀਡੀਓ ਦੇ ਵਿੱਚ ਮੈਂ ਗੱਲ ਕਰਦੀ ਆ ਤੇ ਤੁਹਾਨੂੰ ਹਮੇਸ਼ਾ ਕਹਿੰਦੀ ਆ ਵੀ ਤੁਸੀਂ ਚਾਹੇ ਕੋਈ ਵੀ ਨਸਲ ਰੱਖੀ ਹੋਈ ਆ, ਤਾਂ ਉਸ ਨਸਲ ਦੇ ਵਿੱਚ ਅਸੀਲ ਮੁਰਗੀ ਆ ਜਿਹੜੀ ਜ਼ਰੂਰ ਰੱਖੋ। ਦੋ ਚਾਰ ਅਸੀਲ ਮੁਰਗੀਆਂ ਜਿਹੜੀਆਂ ਜ਼ਰੂਰ ਰੱਖੋ। ਕਿਉਂ, ਉਹ ਵੀ ਤੁਹਾਨੂੰ ਦੱਸਾਂਗੇ। ਪਹਿਲਾਂ ਤੁਹਾਨੂੰ ਆਪਾਂ ਅੱਜ ਫੜ ਕੇ ਇਹ ਜਿਹੜੀ ਅਸੀਲ ਮੁਰਗੀ ਆ ਜ਼ਰੂਰ ਦਿਖਾਵਾਂਗੇ ਵੀ ਇਹ ਕਿਵੇਂ ਦੀ ਹੁੰਦੀ ਆ, ਤੇ ਤੁਸੀਂ ਦੇਖ ਲਵੋ ਵੀ ਪਹਿਲਾਂ ਤਾਂ ਇਹ ਦੇਖੋ ਕਿ ਇਹ ਮੁਰਗੀ ਆ ਜਿਹੜੀ ਤੇਜ਼ ਕਿੰਨੀ ਆ, ਬਹੁਤ ਤੇਜ਼ ਆ। ਮਸਾਂ ਖੁੱਡੇ ਦੇ ਵਿੱਚੋਂ ਕਾਬੂ ਕੀਤੀ ਆ। ਜੇਕਰ ਮੈਂ ਚਾਹੁੰਦੀ ਤਾਂ ਬਾਅਦ ਵਿੱਚ ਵੀ ਸਾਰੇ ਜਾਨਵਰਾਂ ਦੇ ਨਾਲ ਇਹਨੂੰ ਫੜਨਾ, ਇਹ ਨਹੀਂ ਫੜ ਹੋਣੀ ਸੀਗੀ। ਇਹ ਬਹੁਤ ਮੁਸ਼ਕਲ ਦੇ ਨਾਲ ਕਾਬੂ ਆਉਂਦੀਆਂ ਨੇ, ਕਿਉਂਕਿ ਇਹ ਬਹੁਤ ਜ਼ਿਆਦਾ ਤੇਜ਼ ਹੁੰਦੀਆਂ ਨੇ। ਦੇਖ ਲਓ ਵੀ ਮੇਰੇ ਹੱਥ 'ਚੋਂ ਕਿਵੇਂ ਨਿਕਲ ਰਹੀ ਹੈ। ਤੇ ਦੂਜੀ ਗੱਲ ਇਹ ਆ ਵੀ ਇਹਦੀ ਜਿਹੜੀ ਉੱਪਰ ਕਲਗੀ ਹੁੰਦੀ ਆ, ਉਹ ਪੂਰੀ ਤਰ੍ਹਾਂ ਬੈਠਵੀਂ ਹੁੰਦੀ ਆ। ਇਹਦੀ ਜਿਹੜੀ ਕਲਗੀ ਆ ਗੁੰਦਮੀ ਹੁੰਦੀ ਆ, ਕੋਈ ਉੱਪਰ ਨੂੰ ਨਹੀਂ ਹੁੰਦੀ ਹੈਗੀ। ਤੁਸੀਂ ਧਿਆਨ ਦੇ ਨਾਲ ਵੀਡੀਓ ਦੇ ਵਿੱਚ ਵੀ ਦੇਖ ਲਓ, ਕੋਈ ਉੱਪਰ ਨੂੰ ਖੜੀ ਨਹੀਂ ਹੁੰਦੀ। ਇਹਦੀ ਕਲਗੀ ਆ ਜਿਹੜੀ, ਇਹਦੀ ਜਿਹੜੀ ਕਲਗੀ ਆ ਉਹ ਬੈਠਵੀਂ ਹੁੰਦੀ ਆ। ਤੇ ਇਹ ਜਿਹੜੀ ਮੁਰਗੀ ਆ ਇਹ ਬਹੁਤੀ ਜ਼ਿਆਦਾ ਮੋਟੀ ਨਹੀਂ ਹੁੰਦੀ, ਸਾਈਜ਼ ਵਿੱਚ ਛੋਟੀ ਹੁੰਦੀ ਆ, ਪਤਲੀ ਹੁੰਦੀ ਆ। ਜਿਹੜੀਆਂ ਆਰ ਆਈ ਆਰ ਮੁਰਗੀਆਂ ਹੁੰਦੀਆਂ ਨੇ ਉਹ ਥੋੜ੍ਹੀਆਂ ਮੋਟੇ ਸਾਈਜ਼ ਦੀਆਂ ਹੁੰਦੀਆਂ ਨੇ, ਪਰ ਇਹ ਥੋੜ੍ਹੀ ਪਤਲੇ 'ਚ ਹੁੰਦੀ ਆ। ਵੈਸੇ ਕਈ ਕਹਿ ਦਿੰਦੇ ਨੇ ਮੈਨੂੰ ਕਮੈਂਟ ਕਰਕੇ ਵੀ ਇਹ ਅਸੀਲ ਮੁਰਗੀ ਨਹੀਂ ਹੈਗੀ। ਨਹੀਂ ਜੀ, ਇਹ ਅਸੀਲ ਹੀ ਆ, ਇਹਨੂੰ ਵੀ ਅਸੀਲ ਮੁਰਗੀ ਹੀ ਕਹਿੰਦੇ ਆ, ਠੀਕ ਆ। ਤੇ ਜਿਹਨੇ ਆਪਾਂ ਨੂੰ ਅੱਜ ਤੋਂ ਨੌ ਸਾਲ ਪਹਿਲਾਂ ਗਿਫਟ ਕੀਤੀ ਸੀਗੀ, ਉਹਨਾਂ ਨੇ ਵੀ ਬਹੁਤ ਜ਼ਿਆਦਾ ਜਾਨਵਰ ਰੱਖੇ ਹੋਏ ਸੀ। ਤੇ ਹੋਰ ਵੀ ਤੁਸੀਂ ਵੀਡੀਓ ਚਾਹੇ ਕਿਸੇ ਦੀ ਦੇਖ ਲਿਓ, ਉਹ ਵੀ ਇਸ ਮੁਰਗੀ ਨੂੰ ਅਸੀਲ ਮੁਰਗੀ ਹੀ ਕਹਿੰਦੇ ਆ। ਤੇ ਆਪਾਂ ਕਿਉਂ ਕਹਿੰਦੇ ਆ ਹਮੇਸ਼ਾ ਵੀ ਅਸੀਲ ਮੁਰਗੀ ਆ ਜਿਹੜੀ ਜ਼ਰੂਰ ਰੱਖੋ, ਕਿਉਂਕਿ ਇਹ ਜਿਹੜੀ ਮੁਰਗੀ ਆ ਨਾ ਬਹੁਤ ਜ਼ਿਆਦਾ ਕੁੜਕਦੀ ਆ। ਦਸ ਬਾਰਾਂ ਆਂਡੇ ਦੇ ਕੇ ਇਹ ਮੁਰਗੀ ਕੁੜਕ ਜਾਂਦੀ ਆ, ਤੇ ਇਹਦੇ ਨੀਚੇ ਆਂਡੇ ਰੱਖ ਕੇ ਬੱਚੇ ਕਢਵਾਉਣੇ ਆ ਜਿਹੜੇ ਬਹੁਤ ਵਧੀਆ ਰਹਿੰਦੇ ਨੇ। ਕਿਉਂ? ਕਿਉਂਕਿ ਇੱਕ ਤਾਂ ਇਹ ਮੁਰਗੀ ਆ ਜਿਹੜੀ ਬਹੁਤ ਤੇਜ਼ ਰਹਿੰਦੀ ਆ। ਤੁਸੀਂ ਦੇਖਿਆ ਹੀ ਆ ਵੀ ਵੀਡੀਓ ਦੇ ਵਿੱਚ ਕਿਵੇਂ ਮੇਰੇ ਕਾਬੂ ਵਿੱਚ ਨਹੀਂ ਆਉਂਦੀ ਹੈਗੀ। ਜੇ ਹੁਣ ਇਹ ਮੁਰਗੀ ਤੋਂ ਆਪਾਂ ਬੱਚੇ ਕਢਵਾਵਾਂਗੇ ਤਾਂ ਇਹ ਜਿਹੜੀ ਮੁਰਗੀ ਆ ਇਹਦੀ ਦੇਖ ਰੇਖ ਆ ਜਿਹੜੀ ਬਹੁਤ ਆਸਾਨੀ ਨਾਲ ਕਰ ਲੈਂਦੀ ਆ। ਵੱਡਾ ਜਾਨਵਰ ਤਾਂ ਜਿਹੜਾ ਇਹਦੇ ਲਾਗੇ ਲੱਗਣ ਹੀ ਨਹੀਂ ਦਿੰਦੀ ਆਪਣੇ ਬੱਚਿਆਂ ਦੇ ਉਹ, ਕਿਉਂਕਿ ਆਪਾਂ ਨੌ ਸਾਲਾਂ ਦੇ ਵਿੱਚ ਪਤਾ ਨਹੀਂ ਕਿੰਨੀ ਕੁ ਵਾਰ ਇਹਦੇ ਤੋਂ ਬੱਚੇ ਨੇ ਜਿਹੜੇ ਕਢਵਾਏ ਨੇ। ਇਸ ਲਈ ਮੈਂ ਹਮੇਸ਼ਾ ਹੀ ਕਹਿੰਦੀ ਹਾਂ ਕਿ ਆਪਣੀਆਂ ਮੁਰਗੀਆਂ ਦੇ ਵਿੱਚ ਅਸੀਲ ਮੁਰਗੀ ਆ ਜਿਹੜੀ, ਇਸ ਨਸਲ ਦੀ ਮੁਰਗੀ ਆ ਜਿਹੜੀ ਜ਼ਰੂਰ ਰੱਖੋ। ਜ਼ਿਆਦਾ ਨਹੀਂ, ਤਿੰਨ ਚਾਰ ਮੁਰਗੀਆਂ ਰੱਖ ਲਓ। ਜਦੋਂ ਮੁਰਗੀ ਕੁੜਕੀ, ਥੱਲੇ ਆਂਡੇ ਰੱਖ ਕੇ, ਨੀਚੇ ਆਂਡੇ ਰੱਖ ਕੇ ਤੁਸੀਂ ਬੱਚੇ ਕਢਵਾ ਲਓ। ਆਰ ਆਈ ਆਰ ਮੁਰਗੀਆਂ ਜਿਹੜੀਆਂ ਉਹ ਬਹੁਤ ਹੀ ਘੱਟ ਕੁੜਕਦੀਆਂ ਨੇ, ਉਹਦੇ ਨੀਚੇ ਤੁਸੀਂ ਆਂਡੇ ਤਾਂ ਜ਼ਿਆਦਾ ਰੱਖ ਕੇ ਕਢਵਾ ਸਕਦੇ ਆ ਬੱਚੇ, ਠੀਕ ਆ। ਇਹਦੇ ਥੱਲੇ ਆਂਡੇ ਆ ਜਿਹੜੇ ਅੱਠ ਨੌ ਰੱਖ ਹੋ ਸਕਦੇ ਆ, ਕਿਉਂਕਿ ਇਹਦੀ ਜਿਹੜੀ ਆਪਣੇ ਸਾਈਜ਼ ਆ ਬਹੁਤ ਛੋਟਾ ਹੁੰਦਾ। ਅੱਠ ਨੌ ਆਂਡੇ ਰੱਖ ਕੇ ਤੁਸੀਂ ਇਹਦੇ ਨੀਚੇ ਤੁਸੀਂ ਬੱਚੇ ਆ ਜਿਹੜੇ ਕਢਵਾ ਸਕਦੇ ਆ। ਤੇ ਇਹਦੀ ਦੇਖ ਰੇਖ ਜਿਹੜੀ ਆ ਇਹ ਬਹੁਤ ਹੀ ਵਧੀਆ ਤਰੀਕੇ ਨਾਲ ਕਰਦੀ ਆ।
ਤੇ ਇੱਕ ਗੱਲ ਹੋਰ ਆ ਵੀ ਇਹਨਾਂ ਮੁਰਗੀਆਂ ਨੂੰ ਬਿਮਾਰੀ ਆ ਜਿਹੜੀ ਬਹੁਤ ਘੱਟ ਲੱਗਦੀ ਆ। ਨੌ ਸਾਲ ਪੁਰਾਣੀ ਮੁਰਗੀ ਆ ਇਹ, ਸਾਡੇ ਕੋਲ ਅਲੱਗ ਖੁੱਡੇ ਦੇ ਵਿੱਚ ਰਹਿੰਦੀ ਆ। ਤੁਸੀਂ ਦੇਖਿਆ ਹੀ ਹੋਣਾ ਜਦੋਂ ਮੈਂ ਖੁੱਡਾ ਖੋਲ੍ਹਿਆ, ਇਹ ਇਕੱਲੀ ਹੀ ਮੈਂ ਕਾਬੂ ਕੀਤੀ ਆ। ਇਹ ਇਕੱਲੀ ਹੀ ਨੌ ਸਾਲਾਂ ਤੋਂ ਇਸ ਖੁੱਡੇ ਦੇ ਵਿੱਚ ਰਹਿੰਦੀ ਆ ਤੇ ਬਾਕੀ ਅਸੀਂ ਇਹਨੂੰ ਬਾਕੀ ਜਾਨਵਰਾਂ ਨਾਲੋਂ ਅਲੱਗ ਹੀ ਰੱਖੀਦਾ, ਕਿਉਂਕਿ ਇਹ ਬਹੁਤ ਜ਼ਿਆਦਾ ਤੇਜ਼ ਹੁੰਦੀ ਆ, ਬਾਕੀ ਜਾਨਵਰਾਂ ਨੂੰ ਬਹੁਤ ਘੱਟ ਨੇੜੇ ਲੱਗਣ ਦਿੰਦੀ ਆ। ਤੇ ਹਜੇ ਤੱਕ ਇਹ ਆਂਡੇ ਦਿੰਦੀ ਆ, ਨੌ ਸਾਲ ਹੋ ਗਏ, ਹਜੇ ਤੱਕ ਇਹ ਮੁਰਗੀ ਆ ਜਿਹੜੀ ਆਂਡੇ ਦਿੰਦੀ ਆ। ਹੁਣ ਆਪਾਂ ਜਿਹੜਾ ਇਨਕੂਬੇਟਰ ਆ ਉਹਦੇ ਵਿੱਚ ਆਂਡੇ ਰੱਖੇ ਹੋਏ ਨੇ ਤੇ ਇਹਦਾ ਵੀ ਵਿੱਚ ਆਂਡਾ ਰੱਖਿਆ ਹੋਇਆ ਆ। ਜੇਕਰ ਬੱਚਾ ਨਿਕਲਿਆ ਆ ਤੇ ਆਪਾਂ ਜਿਹੜਾ ਤੁਹਾਨੂੰ ਫਿਰ ਦਿਖਾਵਾਂਗੇ, ਇਹਦੇ ਨਾਲ ਦੇ ਬੱਚੇ ਆ ਜਿਹੜੇ ਉਹ ਵੀ ਦਿਖਾਵਾਂਗੇ ਤੁਹਾਨੂੰ। ਤੇ ਇਸ ਲਈ ਜਿਹੜੇ ਜਿਹੜੇ ਵੀ ਤੁਸੀਂ ਨਸਲ ਦੀਆਂ ਮੁਰਗੀਆਂ ਰੱਖਣੀਆਂ ਆ, ਉਹਦੇ ਵਿੱਚ ਇਸ ਅਸੀਲ ਮੁਰਗੀ ਆ ਜਿਹੜੀ ਜ਼ਰੂਰ ਰੱਖੋ। ਆਪਾਂ ਕੁਝ ਦਿਨ ਪਹਿਲਾਂ ਕਿਸੇ ਨੂੰ ਆਪਾਂ ਮੁਰਗੀ ਆ ਜਿਹੜੀ ਆ ਇਹਦੇ ਨਾਲ ਦੀਆਂ ਦੋ ਦਵਾਈਆਂ ਨੇ ਤੇ ਉਹ ਜਿਹੜੀਆਂ ਮੁਰਗੀਆਂ ਨੇ ਕਿਸੇ ਤੋਂ ਆਪਾਂ ਲੈ ਕੇ ਦਿੱਤੀਆਂ ਨੇ ਤੇ ਦੱਸਿਆ ਉਹਨਾਂ ਨੂੰ ਸਾਰਾ ਐਡਰੈਸ ਵੀ ਤੁਸੀਂ ਇੱਥੋਂ ਜਾ ਕੇ ਅਸੀਲ ਮੁਰਗੀਆਂ ਲੈ ਆਓ, ਤੇ ਉਹ ਮੁਰਗੀਆਂ ਉਹਨਾਂ ਦੇ ਕੋਲ ਆ ਕੇ ਕੁੜਕੀਆਂ ਹੋਈਆਂ ਨੇ ਤੇ ਉਹਨਾਂ ਨੇ ਆਂਡੇ ਆ ਜਿਹੜੇ ਰੱਖੇ ਹੋਏ ਨੇ। ਜਦੋਂ ਬੱਚੇ ਨਿਕਲ ਆਏ ਆਪਾਂ ਤੁਹਾਨੂੰ ਵੀਡੀਓ ਆ ਜਿਹੜੀ ਜ਼ਰੂਰ ਦਿਖਾਵਾਂਗੇ। ਤੇ ਤੁਸੀਂ ਵੀ ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ, ਤਾਂ ਕਿ ਆਪਾਂ ਵਧੀਆ ਵਧੀਆ ਜਾਣਕਾਰੀ ਤੁਹਾਨੂੰ ਦਿੰਦੇ ਰਹੀਏ। ਤੇ ਅੱਗੇ ਆਪਾਂ ਹੁਣ ਇਨਕੂਬੇਟਰ ਤੇ ਜਿਹੜੀ ਵੀਡੀਓ ਆ ਬਣਾਵਾਂਗੇ, ਥੋੜ੍ਹੇ ਦਿਨ ਲੱਗਣਗੇ ਤੇ ਉਹਦੇ ਵਿੱਚੋਂ ਬੱਚੇ ਨਿਕਲਣਗੇ, ਆਪਾਂ ਸਾਰੀ ਵੀਡੀਓ ਤੁਹਾਨੂੰ ਦਿਖਾਵਾਂ ਵੀ ਕਿਵੇਂ ਕੀ ਕਰਨਾ। ਇਸ ਲਈ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ ਤੇ ਵਧੀਆ ਵਧੀਆ ਕਮੈਂਟ ਆ ਜਿਹੜੇ ਜ਼ਰੂਰ ਕਰ ਦਿਆ ਕਰੋ। ਧੰਨਵਾਦ।